ਪੈਰਿਸ ਓਲੰਪਿਕਸ ਵਿੱਚ ਭਾਗ ਲੈ ਰਹੀ ਭਾਰਤੀ ਹਾਕੀ ਟੀਮ ਤੋਂ ਪੰਜਾਬ ਨੂੰ ਸੋਨ ਤਮਗਾ ਜਿੱਤ ਕੇ ਪੁਰਾਣਾ ਰੁਤਬਾ ਬਹਾਲ ਕਰਨ ਦੀ ਉਮੀਦ ਹੈ। ਇਸ ਵਾਰ ਭਾਰਤੀ ਟੀਮ ਵਿੱਚ 10 ਖਿਡਾਰੀ ਅਜਿਹੇ ਸ਼ਾਮਿਲ ਨੇ ਜੋ ਖੇਡਾਂ ਲਈ ਪ੍ਰਸਿੱਧ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਨੇ। ਜਲੰਧਰ ਸ਼ਹਿਰ ਦੇ ਨਾਲ ਲੱਗਦੇ ਮਿੱਠਾਪੁਰ ਦਾ ਹਾਕੀ ਦੀ ਖੇਡ ਨੂੰ ਨਿਖਾਰਨ ਵਿੱਚ ਵੱਡਮੁੱਲਾ ਯੋਗਦਾਨ ਰਿਹਾ ਹੈ। ਇਸ ਖੇਤਰ ਨੇ ਕਈ ਅੰਤਰਰਾਸ਼ਟਰੀ ਖਿਡਾਰੀਆਂ ਨੂੰ ਜਨਮ ਦਿੱਤਾ, ਜਿਨ੍ਹਾਂ ਕੌਮੀ ਤੇ ਕੌਮਾਂਤਰੀ ਪੱਧਰ ਤੇ ਜਲੰਧਰ ਨੂੰ ਮਾਣ ਦਿਵਾਇਆ। ਹਾਕੀ ਦੀ ਖੇਡ ਨਾਲ ਜੁੜੇ ਮਿੱਠਾਪੁਰ ਦੇ ਨੌਜਵਾਨਾਂ ਵਿੱਚ ਓਲੰਪਿਕਸ ਨੂੰ ਲੈ ਕੇ ਭਾਰੀ ਉਤਸ਼ਾਹ ਹੈ। 1988 ਦੀਆਂ ਓਲੰਪਿਕਸ ਵਿੱਚ ਭਾਰਤੀ ਟੀਮ ਦਾ ਹਿੱਸਾ ਰਹੇ ਗੁਣਦੀਪ ਕੁਮਾਰ ਨੇ ਕਿਹਾ ਕਿ ਭਾਰਤੀ ਟੀਮ ਇਸ ਵਾਰ ਆਪਣਾ ਬਿਹਤਰੀਨ ਪ੍ਰਦਰਸ਼ਨ ਦਿਖਾਏਗੀ।
ਮੈਂ ਉਮੀਦ ਕਰਾਂਗਾ ਵੀ ਸਾਡੀ ਹਾਕੀ ਟੀਮ ਬਹੁਤ ਹੀ ਉੱਪਰ ਪ੍ਰਦਰਸ਼ਨ ਕਰੇਗੀ ਔਰ ਇਸ ਓਲੰਪਿਕਸ ਦੇ ਵਿੱਚ ਸਾਡਾ ਮੈਡਲ, ਮੈਂ ਗੋਲਡ ਦੀ ਉਮੀਦ ਕਰਾਂਗਾ।
ਸਾਡੇ ਜਲੰਧਰ ਦੇ ਲੜਕੇ ਕਾਫੀ ਨੇ ਹਾਕੀ ਦੇ ਟੀਮ ਵਿੱਚ ਇੰਡੀਆ ਦੇ ਵਿੱਚ। ਹਾਰਦਿਕ ਆ, ਮਿਸਟਰ ਸੁਖਜੀਤ ਹੈ, ਮਨਪ੍ਰੀਤ ਹੈ, ਮਨਦੀਪ ਹੈ, ਇਹ ਸਾਰੇ ਜਲੰਧਰ ਤੋਂ ਬਿਲੋਂਗ ਕਰਦੇ ਆ। ਸਾਨੂੰ ਬਹੁਤ ਉਮੀਦਾਂ ਸਾਡੇ ਬੱਚਿਆਂ ਤੋਂ ਵੀ ਇਹ ਇਸ ਵਾਰ ਵਧੀਆ ਮੈਡਲ ਲੈ ਕੇ ਆਉਣਗੇ ਤੇ ਸਾਡਾ ਰੰਗ ਗੋਲਡ ਬਦਲਣਗੇ।
ਮਨਪ੍ਰੀਤ, ਜੋ ਕਿ ਭਾਰਤੀ ਟੀਮ ਦੀ ਕਪਤਾਨੀ ਕਰਕੇ ਬ੍ਰੌਂਜ਼ ਮੈਡਲ ਹਾਸਲ ਕਰਕੇ ਲਿਆਇਆ ਸੀ, ਇਸ ਵਾਰ ਫਿਰ ਸਾਡਾ ਸਾਰਿਆਂ ਦਾ ਬੜਾ ਵਿਸ਼ਵਾਸ ਆ ਕਿ ਸਾਡੀ ਭਾਰਤੀ ਹਾਕੀ ਟੀਮ ਆਪਣੇ ਮੈਡਲ ਦਾ ਰੰਗ ਚੇਂਜ ਕਰੂਗੀ ਤੇ ਗੋਲਡ ਮੈਡਲ ਲੈ ਕੇ ਆਊਗੀ। ਸਾਨੂੰ ਸਾਰਿਆਂ ਨੂੰ ਬੜੀਆਂ ਆਸਾਂ ਤੇ ਉਮੀਦਾਂ ਹਨ ਸਾਨੂੰ ਸਾਡੀ ਭਾਰਤੀ ਹਾਕੀ ਟੀਮ ਤੇ।
ਇੱਥੋਂ ਦੇ ਸਾਡੇ ਬਹੁਤ ਓਲੰਪੀਅਨ ਹੋਏ ਨੇ ਔਰ ਸਾਨੂੰ ਵੀ ਹੁਣ ਵੀ ਮਾਣ ਆ ਕਿ ਇਸ ਓਲੰਪਿਕ ਦੇ ਵਿੱਚ ਵੀ ਸਾਡੇ ਦੋ ਪਲੇਅਰ ਜਾ ਰਹੇ ਨੇ ਖੇਡਣ ਵਾਸਤੇ ਔਰ ਸਾਨੂੰ ਉਹਨਾਂ 'ਤੇ ਬਹੁਤ ਉਮੀਦ ਹੈ ਕਿ ਇਸ ਵਾਰ ਵੀ ਉਹ ਗੋਲਡ ਮੈਡਲ ਲੈ ਕੇ ਜਿੱਤਣਗੇ, ਆਉਣਗੇ।
G for Bharat! G for Bharat!